ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਕਿਵੇਂ ਹੋ ਸਾਰੇ? I hope ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਲਾਈਨਿੰਗ ਵਾਲੀ ਸ਼ਰਟ ਦੀ ਜਿਹੜੀ cutting ਬਾਰੇ ਦੱਸਾਂਗੇ। ਚਲੋ ਜੀ, ਆਪਾਂ cutting ਸ਼ੁਰੂ ਕਰਦੇ ਹਾਂ। ਇਹਦੀ ਜਿਹੜੀ ਮੇਜ਼ਰਮੈਂਟ ਹੈ ਉਹ ਰਹੂਗੀ, ਜਿਹੜੀ ਇਹਦੀ ਲੈਂਥ ਹੈ ਸ਼ਰਟ ਦੀ, ਉਹ ਰਹੂਗੀ 43 ਇੰਚ ਅਤੇ ਜਿਹੜੀ ਚੈਸਟ ਸਾਈਜ਼ ਹੈ ਉਹ ਰਹੂਗਾ 17.5 ਇੰਚ ਅਤੇ ਜਿਹੜੀ ਬੈਕ ਨੈਕ ਆ ਉਹ ਰਹੂਗੀ 6 ਇੰਚ, 6.5, 6 ਇੰਚ, ਉਹਦਾ ਸੇਮ ਹੀ ਰਹੂਗਾ ਨਾਪ। ਹੁਣ ਮੈਂ ਬੈਕ ਨੈਕ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਜਿਹੜਾ ਆਪਣਾ ਤੀਰਾ ਹੈਗਾ ਉਹ ਬੈਕ ਨੈਕ ਦੇ ਹਿਸਾਬ ਨਾਲ ਹੀ ਪਊਗਾ। ਜੇਕਰ ਤੁਸੀਂ ਬੈਕ ਨੈਕ 6 ਇੰਚ ਅਤੇ ਚੈਸਟ 17.5, 18, 17, ਤਿੰਨੋਂ ਦੇ ਲਈ ਸੇਮ ਹੀ ਉਹ ਹੋਊਗਾ ਮੈਥਡ। ਤੁਸੀਂ cutting ਕਰਨੀ ਹੈ ਜੇ 6 ਇੰਚ ਬੈਕ ਨੈਕ ਅਤੇ ਚੈਸਟ ਜਿਹੜੀ 17, 17.5 ਅਤੇ 18 ਇੰਚ, ਉਹਦੇ ਲਈ ਜਿਹੜਾ ਮੈਥਡ ਹੈ ਉਹ ਆਪਣਾ ਸੇਮ ਰਹੂਗਾ। ਹੁਣ ਆਪਾਂ ਜਿਹੜੇ cutting ਹੈ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਦੀ cutting ਕਰਾਂਗੇ। ਇਹਦੇ ਆਪਾਂ ਨੇ ਜਿਹੜੇ ਨੇ ਦੋ ਪੀਸ ਲੈ ਲਏ ਨੇ ਲਾਈਨਿੰਗ ਦੇ, ਬੈਕ ਤੇ ਫਰੰਟ ਦੇ ਅਲੱਗ-ਅਲੱਗ ਕਰਕੇ ਇਹਨਾਂ ਨੂੰ ਡਬਲ ਫੋਲਡ ਕਰ ਲਿਆ। ਹੁਣ ਆਪਾਂ ਪਹਿਲਾਂ ਇਹਦਾ ਲੈਂਥ ਦਾ ਨਿਸ਼ਾਨ ਲਗਾਵਾਂਗੇ 40 ਇੰਚ ਤੇ। 40 ਇੰਚ ਤੇ ਆਪਾਂ ਇਹਦਾ ਲੈਂਥ ਦਾ ਨਿਸ਼ਾਨ ਲਗਾ ਲਾਂਗੇ। ਹੁਣ ਜਿਹੜਾ ਆਪਣਾ ਨੀਚੇ ਐਕਸਟਰਾ ਮਾਰਜਨ ਹੈ ਉਹਨੂੰ ਆਪਾਂ ਕੱਟ ਕਰ ਲਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਲਗਾਵਾਂਗੇ ਤੀਰੇ ਦਾ ਨਿਸ਼ਾਨ। ਜਿਹੜਾ ਇਹਦਾ ਤੀਰਾ ਰਹੂਗਾ ਉਹ ਰਹੂਗਾ 6.25 ਇੰਚ। 6.25 ਇੰਚ ਤੇ ਆਪਾਂ ਤੀਰੇ ਦਾ ਨਿਸ਼ਾਨ ਲਾਇਆ।
ਹੁਣ ਜਿਹੜਾ ਆਪਾਂ ਆਰਮ ਹੋਲ ਡਾਊਨ ਕਰਾਂਗੇ, ਉਹ ਕਰਾਂਗੇ 6.75 ਇੰਚ ਤੇ, ਤੇ ਕਮਰ ਦਾ ਨਿਸ਼ਾਨ ਲਗਾਵਾਂਗੇ ਆਪਾਂ 14 ਇੰਚ ਤੇ। ਜਿਹੜਾ ਆਪਣਾ ਹਿੱਪ ਦਾ ਨਿਸ਼ਾਨ ਹੈ, ਉਹ ਆਪਾਂ ਇੱਥੋਂ ਲਗਾਉਣਾ ਗਾ ਆਰਮ ਹੋਲ ਵਾਲੇ ਨਿਸ਼ਾਨ ਤੋਂ 14.5 ਇੰਚ ਤੇ। ਹੁਣ ਆਪਾਂ ਜਿਹੜੇ ਨਿਸ਼ਾਨ ਨੇ ਇਹਨਾਂ ਨੂੰ ਸਿੱਧੇ ਕਰ ਲਾਂਗੇ। ਸਕੇਲ ਨਾਲ ਆਪਾਂ ਇਹਨਾਂ ਨੂੰ ਨਿਸ਼ਾਨਾਂ ਨੂੰ ਜਿਹੜੇ ਸਿੱਧੇ ਕਰ ਲਾਂਗੇ। ਆਪਾਂ ਸਾਰੇ ਨਿਸ਼ਾਨ ਸਿੱਧੇ ਕਰ ਲਏ। ਹੁਣ ਆਪਾਂ ਲਗਾਵਾਂਗੇ ਆਹ ਮੋਢੇ ਦਾ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ ਉੱਪਰੋਂ ਰੱਖਿਆ 6.25, ਇੱਥੋਂ ਅੱਧਾ ਇੰਚ ਘਟਾ ਕੇ ਆਪਾਂ ਰੱਖਾਂਗੇ 5.75 ਇੰਚ ਤੇ। ਇੱਥੋਂ 5.75 ਇੰਚ, ਇੱਥੋਂ ਰੱਖਿਆ ਆਪਾਂ ਨੇ 6.25। ਹੁਣ ਇਹਨੂੰ ਆਪਾਂ ਮਿਲਾ ਦਾਂਗੇ। ਹੁਣ ਜਿਹੜੀ ਆਪਾਂ ਇਹਦੀ ਆਰਮ ਹੋਲ ਦੀ ਗੋਲਾਈ ਹੈ, ਉਹ ਇੱਥੋਂ 1 ਇੰਚ ਤੇ ਨਿਸ਼ਾਨ ਲਗਾਵਾਂਗੇ ਗੋਲਾਈ ਵਾਸਤੇ, ਤੇ ਇੱਥੋਂ ਜਿਹੜਾ ਨਿਸ਼ਾਨ ਹੈ ਉਹ 2 ਇੰਚ ਤੇ ਲਾਵਾਂਗੇ, ਤੇ ਚੈਸਟ ਆਪਣੀ ਰਹੂ 17.5 ਇੰਚ ਤੇ 8.75 ਇੰਚ ਤੇ ਨਿਸ਼ਾਨ ਲਾਵਾਂਗੇ। ਹੁਣ ਆਪਾਂ ਇਹਨੂੰ ਇੱਥੋਂ ਗੋਲਾਈ ਦੇ ਦਾਂਗੇ। ਆਪਾਂ ਜਿਹੜਾ ਇੱਧਰ ਨੂੰ ਅੱਗੇ ਨਹੀਂ ਲਾਉਣਾ, ਇਸ ਨਿਸ਼ਾਨ ਦੇ ਨਾਲ ਨਾਲ ਹੀ ਦੇਣੀ ਗੋਲਾਈ ਹੈ ਜਿਹੜੀ। ਹੁਣ ਜਿਹੜੀ ਬੈਕ ਨੈਕ, ਬੈਕ ਦੀ ਜਿਹੜੀ ਆਰਮ ਹੋਲ ਦੀ cutting ਹੈ, ਉਹ ਆਪਾਂ ਇੱਥੋਂ 1 ਇੰਚ ਲਵਾਂਗੇ ਤੇ ਉੱਪਰੋਂ ਇੱਥੋਂ 1.25 ਇੰਚ ਤੇ ਨਿਸ਼ਾਨ ਲਾ ਕੇ ਇਹ 1.5 ਇੰਚ ਤੇ ਲਾਵਾਂਗੇ।
ਹੁਣ ਇਹਨੂੰ ਮਿਲਾ ਦਾਂਗੇ ਨਾਲ ਇੱਥੋਂ, ਤੇ ਇੱਥੋਂ ਇਹਦੀ ਜਿਹੜੀ ਇਹਨੂੰ ਗੁਲਾਈ ਦੇ ਦਾਂਗੇ ਇੱਧਰ ਨੂੰ। ਮੈਂ ਥੋੜਾ ਮਿਲਿਆ ਤੁਹਾਨੂੰ ਘੱਟ ਦਿਖ ਰਹੇ ਨੇ ਨਿਸ਼ਾਨ, ਮੈਂ ਇੱਧਰਲੀ ਸਾਈਡ ਰੱਖ ਕੇ ਸਮਝਾਉਂਦੀ ਹਾਂ ਤੁਹਾਨੂੰ। ਹੁਣ ਤੁਹਾਨੂੰ ਪ੍ਰੋਪਰ ਦਿਖ ਰਿਹਾ ਹੋਊਗਾ। ਇਹ ਦੇਖੋ, ਪਹਿਲਾਂ ਆਪਾਂ ਇੱਥੋਂ ਮੋਢਾ ਡਾਊਨ ਕੀਤਾ, 6.75 ਇੰਚ ਕਰਿਆ ਮੋਢਾ ਡਾਊਨ, ਇੱਥੋਂ 6.75 ਇੰਚ ਤੇ ਮੋਢਾ ਡਾਊਨ ਕੀਤਾ। ਤੇ ਇੱਥੋਂ ਫਿਰ ਆਪਾਂ ਲਾਇਆ ਹੈਗਾ 14 ਇੰਚ ਤੇ ਚੈਸਟ ਦਾ ਨਿਸ਼ਾਨ, ਤੇ ਉਸ ਤੋਂ ਬਾਅਦ 'ਚ 1 ਇੰਚ, 1.25 ਇੰਚ ਲਾਇਆ ਆਪਾਂ ਨੇ ਉਹਦਾ ਹਿੱਪ ਦਾ ਨਿਸ਼ਾਨ। ਤੇ ਇੱਥੋਂ ਆਪਾਂ ਨੇ ਜਿਹੜਾ ਤੀਰਾ ਹੈਗਾ ਉਹ ਰੱਖਿਆ ਹੈਗਾ 6.25 ਇੰਚ, ਤੇ ਇੱਥੋਂ ਆਪਾਂ ਅੱਧਾ ਇੰਚ ਘਟਾ ਦਾਂਗੇ ਤੇ ਇਹ ਵਾਲਾ ਨਿਸ਼ਾਨ ਆਪਾਂ ਨੇ ਲਾਇਆ 5.75 ਇੰਚ ਤੇ। 5.75 ਇੰਚ ਤੇ ਫਿਰ ਜਿਹੜੀ ਇਹ ਗੋਲਾਈ ਵਾਲੀ ਗੋਲਾਈ ਹੈ, ਇਹ ਆਪਾਂ 1 ਇੰਚ ਤੇ ਆਈ ਹੈ ਤੇ ਇੱਥੋਂ 2 ਇੰਚ ਤੇ ਨਿਸ਼ਾਨ ਲਾਏਗਾ। ਫਿਰ ਇਹਨੂੰ ਆਪਾਂ ਨੇ ਜਿਹੜੀ ਹੈ ਗੋਲਾਈ ਦਿੱਤੀ, ਇਹ ਫਰੰਟ ਦੀ ਗੋਲਾਈ ਹੈ ਤੇ ਬੈਕ ਦੀ ਆਪਾਂ ਨੇ ਇੱਥੋਂ ਆਹ ਵਾਲੇ ਨਿਸ਼ਾਨ ਤੋਂ 1 ਇੰਚ ਇੱਧਰ ਨਿਸ਼ਾਨ ਲਾਇਆ ਤੇ ਇੱਥੋਂ ਉੱਪਰੋਂ 1.5 ਇੰਚ ਜਿਹੜੀ ਆਪਾਂ ਗੋਲਾਈ ਦੇਵਾਂਗੇ, 1.5 ਇੰਚ ਤੋਂ ਦੇਣੀ ਹੈ। ਫਿਰ ਇਹਨੂੰ ਇਹਦੇ ਨਾਲ ਇੱਥੋਂ ਸਿੱਧਾ ਮਿਲਾ ਕੇ ਤੇ ਇੱਥੋਂ ਇਹਦੀ ਗੋਲਾਈ ਦਿੱਤੀ। ਜਿਹੜੀ ਚੈਸਟ ਆਪਣੀ ਉਹ ਰਹੂਗੀ 17.5 ਤੇ 8.75 ਇੰਚ ਤੇ ਆਪਾਂ ਨੇ ਇਹ ਨਿਸ਼ਾਨ ਆਪਾਂ ਨੇ ਇਹ ਲਾਇਆ ਗਾ 8.75 ਇੰਚ ਤੇ। ਤੇ ਹੁਣ ਆਪਾਂ ਜਿਹੜਾ ਲਗਾਵਾਂਗੇ ਆਪਣਾ, ਇੱਥੋਂ ਆਪਾਂ ਹਾਫ ਇੰਚ ਗਲੇ ਦਾ ਛੱਡ ਕੇ 2.75 ਇੰਚ, ਇੱਥੇ 5.5 ਇੰਚ ਆਊ ਆਪਣਾ ਨੈਕ, ਤੇ 2.75 ਇੰਚ ਦਾ ਨਿਸ਼ਾਨ ਲਗਾ ਕੇ ਹਾਫ ਇੰਚ ਇੱਥੋਂ ਮੈਂ ਤੁਹਾਨੂੰ ਦੱਸਿਆ ਸੀ ਆਪਾਂ ਨੇ ਡਾਊਨ ਕਰਨਾ। ਇਹ ਆਪਾਂ ਹੁਣ ਨਹੀਂ ਕਰਾਂਗੇ, ਜਦੋਂ ਆਪਾਂ ਲਾਈਨਿੰਗ ਸਟਿਚ ਕਰਤੀ ਨਾ ਕਮੀਜ਼ ਤੇ, ਉਸ ਤੋਂ ਬਾਅਦ 'ਚ ਆਪਾਂ ਹਾਫ ਇੰਚ ਇਹਨੂੰ ਇੱਥੋਂ ਡਾਊਨ ਕਰ ਦਾਂਗੇ। ਜਿਸ ਨਿਸ਼ਾਨ ਲਾ ਦਨੇ ਆਪਾਂ। ਇੱਥੋਂ ਆਪਾਂ ਹੁਣ ਪਲੇਟਾਂ ਦਾ ਨਿਸ਼ਾਨ ਲਾਵਾਂਗੇ। ਪਲੇਟਾਂ ਜਿਹੜੀ ਆਪਾਂ ਪਾਉਣੀਆਂ ਨੇਗੀਆਂ, ਉਹ ਚੈਸਟ ਦੇ ਹਿਸਾਬ ਨਾਲ ਪੈਂਦੀਆਂ ਨੇਗੀਆਂ। ਉਹ ਮੈਂ ਤੁਹਾਨੂੰ ਅੱਗੇ ਵੀ ਆਪਾਂ ਕੱਲ੍ਹ ਜਿਹੜੇ ਪਲੇਟਾਂ ਦੀ ਕਲਾਸ ਵੀ ਲਗਾਵਾਂਗੇ, ਉਹਦੇ ਵਿੱਚ ਤੁਹਾਨੂੰ ਪ੍ਰੋਪਰ ਦੱਸਾਂਗੇ। ਜਿਹੜਾ ਆਪਣਾ ਚੈਸਟ ਦਾ ਸੈਂਟਰ ਪੁਆਇੰਟ ਹੁੰਦਾ, ਉਸ ਤੋਂ ਨੀਚੇ ਨੂੰ ਆਪਾਂ ਜਿਹੜੇ 7 ਇੰਚ ਦੀ ਜਿਹੜੀ ਪਲੇਟ ਹੈ ਉਹ ਪਾਉਣੇ ਆਗੇ। ਇੱਥੋਂ ਆਪਾਂ ਲਾਵਾਂਗੇ ਨਿਸ਼ਾਨ 11 ਇੰਚ ਤੇ, 10.5 ਇੰਚ ਤੇ ਪਲੇਟ ਰਹਿ ਜੂ, ਹਾਫ ਇੰਚ ਉੱਪਰ ਸਿਲਾਈ 'ਚ ਚਲਾ ਜਾਊਗਾ। ਤੇ ਇਧਰੋਂ ਆਪਾਂ 3.5 ਇੰਚ ਤੇ। ਇਹ ਪਲੇਟਾਂ ਦੇ ਵੀ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ ਕਿੰਨੀ ਚੈਸਟ ਲਈ ਕਿੰਨੇ ਜਿਹੜੀ ਪਲੇਟ ਦੀ ਜਿਹੜੀ ਇਹ ਵਾਲੀ ਚੌੜਾਈ ਰੱਖੀ ਜਾਂਦੀ ਹੈਗੀ। ਲੈਂਥ ਆਪਾਂ ਇਹਦੀ ਰੱਖਾਂਗੇ 7 ਇੰਚ ਤੇ 3.5 ਇੰਚ। ਇਹਨੂੰ ਆਪਸ 'ਚ ਮਿਲਾ ਲਾਂਗੇ। ਹੁਣ ਜਿਹੜੀਆਂ ਆਹ ਵਾਲੀ ਪਲੇਟਾਂ ਨੇਗੀਆਂ, ਇਹ ਵਾਲੀ ਪਲੇਟ ਪਊਗੀ, ਇਹ ਇੱਥੇ ਰੱਖਾਂਗੇ ਆਪਾਂ, ਨਿਸ਼ਾਨ ਲਾਵਾਂਗੇ ਇੱਥੋਂ। ਆਹ ਵਾਲਾ ਜਿਹੜਾ ਇੱਥੇ ਪਊਗੀ, ਇਹ ਜਿਹੜੀ ਆਹ ਵਾਲਾ ਕੋਰਨਰ ਆ ਰਿਹਾ ਆਪਣਾ ਆਰਮ ਹੋਲ ਦਾ, ਉਹ ਤੋਂ ਥੋੜ੍ਹਾ ਇੱਧਰ। ਇੱਥੋਂ 2-2 ਇੰਚ ਦੀ ਜਿਹੜੀ ਆਪਸ 'ਚ ਜਿਹੜੀ ਪਲੇਟ ਦੀ ਸਪੇਸ ਹੈ ਉਹ ਰੱਖਣੀ ਹੈਗੀ। ਤੇ ਆਹ ਵਾਲੀ ਪਲੇਟ ਹੈ ਜਿਹੜੀ ਆਪਾਂ ਪਾਵਾਂਗੇ 6 ਇੰਚ ਤੇ। ਜੇ ਕਿਸੇ ਦੀ ਹੈਵੀ ਚੈਸਟ ਹੈ ਤਾਂ ਇਹ 6.5 ਇੰਚ ਤੇ ਵੀ ਪੈ ਜਾਂਦੀ ਹੈਗੀ। 6.25 ਤੇ ਪਾਵਾਂਗੇ ਆਪਾਂ। ਇੱਥੋਂ ਆਪਾਂ ਨਿਸ਼ਾਨ ਲਾਵਾਂਗੇ 2 ਇੰਚ ਤੇ ਇੱਧਰ ਇਹ ਪਲੋਈ ਤੋਂ ਵੀ 2 ਇੰਚ। ਆਪਸ 'ਚ ਇਹਨਾਂ ਦਾ ਸਾਰਿਆਂ ਦਾ 2-2 ਇੰਚ ਦਾ ਜਿਹੜਾ ਸਪੇਸ ਹੈ ਜਿਹੜੀ ਹੋਣੀ ਚਾਹੀਦੀ ਹੈ। ਹੁਣ ਆਪਣਾ ਇਹ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇੱਧਰੋਂ ਵੀ ਨਿਸ਼ਾਨ ਲਾ ਲੈਣਾਗੇ। ਸਾਈਡ ਜਿਹੜੇ ਆਪਾਂ ਪਲੋਈਆਂ ਦੇ ਨਿਸ਼ਾਨ ਨੇ, ਇੱਥੋਂ ਐਵੇਂ ਉਂਗਲ ਰੱਖਣੀ ਹੈ। ਵੈਸੇ ਇੱਧਰ ਦਿਖ ਵੀ ਰਹੇ ਨੇ ਨਿਸ਼ਾਨ।
ਹੁਣ ਆਪਾਂ ਪਹਿਲਾਂ ਜਿਹੜੀ ਬੈਕ ਵਾਲਾ ਪੀਸ ਹੈ ਉਹਦੀ cutting ਕਰਾਂਗੇ। ਜਿਹੜੀ ਆਪਣੀ ਇਹ ਸਾਈਡ ਸੀਮ ਹੈਗੀ, ਉਹ ਮੈਂ ਵੈਸੇ ਨਿਸ਼ਾਨ ਆਹ ਜਿਹੜੀ ਪਲੇਟਸ ਪਾਉਣ ਤੋਂ ਬਾਅਦ ਚ ਲਾਉਂਦੀ ਹੁੰਦੀ ਹਾਂ। ਇੱਕ ਵਾਰ ਜੇ ਤੁਸੀਂ ਪਹਿਲਾਂ ਨਿਸ਼ਾਨ ਲਾਣੇ ਨੇਗੇ ਤਾਂ ਤੁਸੀਂ ਇੱਥੋਂ ਜਿਵੇਂ ਆਪਣਾ ਆ ਗਿਆ ਚੈਸਟ ਕਿੰਨੀ ਹੈਗੀ, ਇੱਥੇ ਲੱਗਿਆ ਹੋਇਆ ਨਿਸ਼ਾਨ। ਇੱਥੋਂ ਜਿਹੜਾ ਆਪਣਾ ਜਿੰਨੀ ਤੁਹਾਡੀ ਹੈਗੀ ਕਮਰ ਹੈ ਉਹ ਤੋਂ 1 ਇੰਚ ਵੱਧ ਰੱਖਣਾ ਗਾ, ਕਿਉਂਕਿ 1 ਇੰਚ ਹੈ ਜਿਹੜਾ ਪਲੇਟਸ ਦੇ ਵਿੱਚ ਆ ਜਾਊਗਾ। ਜਿਵੇਂ ਆਪਣੀ ਇੱਥੇ ਆਊਗੀ 7.25 ਇੰਚ ਹੈ ਕਮਰ, 14.5, 7.25 ਇੰਚ ਦਾ ਨਿਸ਼ਾਨ, ਤੇ ਇੱਥੇ ਆਪਾਂ 8.25 ਇੰਚ ਤੇ ਲਗਾਵਾਂਗੇ। ਤੇ ਜਿਹੜੀ ਆਪਣੀ ਹਿੱਪ ਹੈ ਉਹ ਰਹੂਗੀ 18 ਇੰਚ, 9 ਇੰਚ ਤੇ ਲਾਵਾਂਗੇ ਆਪਾਂ ਨਿਸ਼ਾਨ। ਤੇ ਹੁਣ ਜਿਹੜੇ ਇਹਨਾਂ ਨੂੰ ਆਪਾਂ ਨਿਸ਼ਾਨਾਂ ਨੂੰ ਮਿਲਾ ਦਾਂਗੇ ਆਪਸ 'ਚ। ਇਹ ਆਪਣੇ ਜਿਹੜੇ ਨਿਸ਼ਾਨ ਨੇ ਲੱਗ ਗਏ ਨੇ। ਹੁਣ ਆਪਾਂ ਪਹਿਲਾਂ ਬੈਕ ਦੀ cutting ਕਰਨੀ ਹੈਗੀ, ਫਿਰ ਆਪਾਂ ਬੈਕ ਪੀਸ ਹਟਾ ਕੇ ਫਿਰ ਫਰੰਟ ਆਰਮ ਹੋਲ ਦੀ cutting ਕਰਾਂਗੇ। ਪਹਿਲਾਂ ਤੁਸੀਂ ਫਰੰਟ ਦੀ ਨਹੀਂ ਕਰਨੀ, ਕਿ ਦੋਨੋਂ ਪੀਸ ਨੇ ਨਾ ਬੈਕ ਫਰੰਟ ਦੇ ਆਪਾਂ ਰੱਖੇ ਹੋਏ। ਇਹ ਹੋ ਗਿਆ। ਤੇ ਆਪਾਂ ਹੁਣ ਜਿਹੜੇ ਨੇ ਇੱਥੇ ਨਿਸ਼ਾਨ ਲਾਵਾਂਗੇ ਵਾਲਾ, ਇੱਥੇ ਲਗਾ ਲਾਂਗੇ ਇੱਥੇ। ਹੁਣ ਜੇ ਆਪਾਂ ਸਿਲਾਈ ਲਗਾਵਾਂਗੇ ਤਾਂ ਜਿਹੜਾ ਬਰਾਬਰ ਰਹੇ ਆਪਣਾ ਸਟਿਚਿੰਗ ਕਰਨ ਵੇਲੇ। ਹੁਣ ਆਪਾਂ ਜਿਹੜੇ ਨੀਚੋਂ ਹੈ ਬੈਕ ਪੀਸ ਹੈ ਉਹਨੂੰ ਹਟਾ ਦਾਂਗੇ। ਹੁਣ ਆਪਾਂ ਫਰੰਟ ਦੀ ਜਿਹੜੀ ਆਰਮ ਹੋਲ ਦੀ ਜਿਹੜੀ cutting ਹੈ ਉਹ ਕਰ ਦਾਂਗੇ।
ਇਹ ਆਪਣੀ ਜਿਹੜੀ cutting ਹੈ ਹੋ ਗਈ ਹੈ। ਇਸ ਸਾਈਡ ਵੀ ਆਪਾਂ ਇਹ ਨਿਸ਼ਾਨ ਨੇ ਜਿਹੜੇ ਲਗਾ ਲਾਂਗੇ ਪਲੇਟਸ ਤੇ। ਆਪਣੇ ਨਿਸ਼ਾਨ ਲੱਗ ਗਏ ਨੇ। ਇੱਥੇ ਜਿਹੜਾ ਫੋਲਡ ਹੈਗਾ ਸੈਂਟਰ ਆ ਜਾਊਗਾ 3.5 ਇੰਚ ਤੇ, ਤੇ ਇੱਥੋਂ ਆਪਾਂ ਨੇ ਗੁਲਾਈ ਦੇਣੀ ਹੈ ਜਿਹੜੀ ਹਾਫ ਹਾਫ ਇੰਚ ਦੀ ਦੋਨੋਂ ਸਾਈਡ। ਇਸ ਤਰ੍ਹਾਂ ਜਿਹੜੀ ਆਪਾਂ ਸਿਲਾਈ ਆ ਇਸ ਤਰ੍ਹਾਂ ਲਾਉਣੀ ਹੈਗੀ, ਇਸ ਤਰ੍ਹਾਂ ਕਰਕੇ ਇਹਦੀ ਜਿਹੜੀ ਹੈਗੀ ਇਸ ਤਰ੍ਹਾਂ ਲਾਉਣੀ ਹੈ ਇੱਥੋਂ। ਇਹ ਆਪਣਾ ਸਾਰਾ ਜਿਹੜਾ ਹਾਫ ਇੰਚੀ ਕੱਪੜਾ ਕਵਰ ਹੋ ਗਿਆ ਵਿੱਚ। ਪਿੱਛੇ ਨਿਸ਼ਾਨ ਲਾਉਣੇ ਨੇ ਇਸ ਤਰ੍ਹਾਂ। ਜੇਕਰ ਕਿਸੇ ਨੂੰ ਨੈਕ ਨਾ ਪਿੱਛੇ ਜਾਂ ਡਿੱਗਣ ਦੀ ਦਿੱਕਤ ਆਉਂਦੀ ਹੈਗੀ ਤਾਂ ਤੁਸੀਂ ਨੇ ਕੀ ਕਰਨਾ, ਜਿਹੜਾ ਬੈਕ ਪੀਸ ਹੈਗਾ, ਉਹ ਆਪਾਂ ਨੇ ਬੈਕ ਪੀਸ ਕੱਟਿਆ ਸੀ, ਇਹਨੂੰ ਫਰੰਟ ਨਾਲੋਂ 1 ਇੰਚ ਜਿਹੜਾ ਵੱਧ ਰੱਖਣਾ ਹੈਗਾ, ਜਿਵੇਂ ਇਸ ਤਰ੍ਹਾਂ। ਤਾਂ ਜਿਹੜਾ ਤੁਹਾਡਾ ਗਲਾ ਹੈਗਾ ਪਿੱਛੇ ਨਹੀਂ ਜਾਊਗਾ ਕਦੇ ਵੀ। ਇਸ ਤਰ੍ਹਾਂ ਆਪਾਂ ਜਿਹੜਾ ਇਹਨੂੰ 1 ਇੰਚ ਵੱਧ ਰੱਖਾਂਗੇ ਤੇ ਜਿਹੜੀ ਇਹ ਆਰਮ ਹੋਲ ਵਾਲੀ ਹੈ ਇਹ ਇੱਥੇ ਆ ਜਾਂਦਾ ਇਸ ਤਰ੍ਹਾਂ। ਜੇ ਬੈਕ ਤੋਂ ਨੈਕ ਤੁਹਾਡਾ ਆ ਫਰੰਟ ਨੈਕ ਤੁਹਾਡਾ ਪਿੱਛੇ ਜਾ ਰਿਹਾ ਹੈਗਾ ਤਾਂ ਕਰਾਂ, ਜੇ ਕਿਸੇ ਨੂੰ ਨਹੀਂ ਪ੍ਰੋਬਲਮ ਤਾਂ ਨਾ ਕਰੋ, ਤਾਂ ਇਸ ਤਰ੍ਹਾਂ cutting ਕਰ ਲਓ। ਹੁਣ ਆਪਾਂ ਜਿਹੜੀ ਹੈ ਕਮੀਜ਼ ਲਵਾਂਗੇ, ਆਪਣਾ ਕਮੀਜ਼ ਦਾ ਕੱਪੜਾ। ਹੁਣ ਆਪਾਂ ਇਹਦੀ cutting ਕਰ ਦਾਂਗੇ ਇਸ ਤੋਂ ਉੱਪਰ ਲਾਈਨਿੰਗ ਰੱਖ ਕੇ।
ਹੁਣ ਆਪਾਂ ਜਿਹੜਾ ਆਪਣਾ ਕੱਪੜਾ ਵਿਛਾ ਲਿਆ ਹੈਗਾ, ਇਹਦੇ ਉੱਪਰ ਪ੍ਰੈਸ ਲਾ ਲਈ ਆਪਾਂ ਨੇ। ਆਪ ਜੇਕਰ ਤੁਸੀਂ ਪ੍ਰੈਸ ਜਿਹੜਾ ਮਾਰ ਕੇ cutting ਕਰੋਗੇ ਕੱਪੜੇ 'ਤੇ, ਉਹਦੇ ਨਾਲ ਜਿਹੜੀ ਫਿਨਿਸ਼ਿੰਗ ਹੈ ਜ਼ਿਆਦਾ ਆਊਗੀ ਅਤੇ ਕੱਪੜਾ ਹਿਲਦਾ ਵੀ ਨਹੀਂ ਹੈਗਾ ਅਤੇ ਇਹਦੀ ਕਰੀਜ਼ ਵੀ ਬਣ ਜਾਂਦੀ ਹੈ ਸੈਂਟਰ ਵਾਲੀ। ਇਹ ਆਪਾਂ ਪਹਿਲਾਂ ਫਰੰਟ ਪੀਸ ਰੱਖਾਂਗੇ, ਇਹਨੂੰ ਇਸ ਤਰ੍ਹਾਂ ਬਰਾਬਰ ਰੱਖਣਾ ਹੈਗਾ, ਇਹਦੇ ਜਮਾਂ ਬਰਾਬਰ ਮਿਲਾ ਕੇ। ਆਪਾਂ ਰੱਖ ਲਿਆ ਇਸ ਤਰ੍ਹਾਂ। ਹੁਣ ਆਪਾਂ ਇਹਦੀ cutting ਕਰ ਦਾਂਗੇ ਇਹਦੇ ਨਾਲ ਨਾਲ। ਹੁਣ ਜਿਹੜਾ ਐਕਸਟਰਾ ਕੱਪੜਾ ਆਪਾਂ ਇਹਦੀ ਵੀ cutting ਕਰ ਦਾਂਗੇ। ਮੈਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਵੀ ਆਪਣਾ ਕੱਪੜਾ ਬਰਾਬਰ ਹੈਗਾ। ਦੇਖੋ ਆਪਣੀ ਜਿਹੜੀ ਇਸ ਤਰ੍ਹਾਂ ਦੀ cutting ਹੋ ਗਈ ਹੈ। ਆਪਾਂ ਇਹਦੇ ਵੀ ਇੱਥੇ ਜਿਹੜੇ ਟੁੱਕੇ ਲਾ ਲਾਂਗੇ। ਹੁਣ ਜਦੋਂ ਆਪਾਂ ਲਾਈਨਿੰਗ ਅਟੈਚ ਕਰਾਂਗੇ ਤਾਂ ਜਿਹੜੀ ਆਪਣੀ ਲਾਈਨਿੰਗ ਹੈ ਉਹ ਬਰਾਬਰ ਹੋਵੇ, ਇੱਧਰ ਉੱਧਰ ਨਹੀਂ ਆਵੇ, ਫਿਰ ਉਹਦੇ ਨਾਲ ਕੀ ਹੁੰਦਾ, ਕਾਣ ਪੈ ਜਾਂਦਾ ਹੈਗਾ।
ਇਸ ਤਰ੍ਹਾਂ ਆਪਣੀ ਜਿਹੜੀ ਹੈ ਕਮੀਜ਼ ਦੀ ਆਪਣੀ cutting ਹੋ ਗਈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਬਾਜੂ ਦੀ cutting ਦੱਸਾਂਗੇ। ਹੁਣ ਆਪਣੇ ਆਪਣੇ ਦੋਵੇਂ ਜਿਹੜੇ ਬਾਜੂ ਨੇ ਉਹ 'ਤੇ ਪ੍ਰੈਸ ਲਗਾ ਲਈ ਹੈਗੀ। ਹੁਣ ਆਪਾਂ ਇਹਦੀ cutting ਕਰ ਦਿੱਤੀ, ਕਰੀਜ਼ ਬਣ ਗਈ ਚੰਗੀ ਤਰ੍ਹਾਂ। ਹੁਣ ਆਪਾਂ ਪਹਿਲਾਂ ਇੱਥੋਂ ਆਪਾਂ ਲਗਾਵਾਂਗੇ ਲੈਂਥ, ਆਪਾਂ ਜਿੰਨੀ ਰੱਖਣੀ ਇਹਦੀ ਬਾਜੂ ਦੀ ਆਪਾਂ ਲੈਂਥ ਰੱਖਾਂਗੇ 17 ਇੰਚ ਰੈਡੀ ਹੈ ਜੀ, 17.5 ਇੰਚ। ਇੱਥੋਂ ਪਹਿਲਾਂ ਆਪਾਂ ਲਾਵਾਂਗੇ, ਕਿਉਂਕਿ ਉਹਨਾਂ ਜਿਹੜਾ ਆਰਮਹੋਲ ਹੈ ਉਹ 7.75 7.5 ਇੰਚ ਦਾ ਰੈਡੀ ਹੋਊਗਾ। ਇੱਥੋਂ ਆਪਾਂ 9 ਇੰਚ ਤੇ ਨਿਸ਼ਾਨ ਲਾ ਲਿਆ। ਇਸ ਤੋਂ ਬਾਅਦ 'ਚ ਆਪਾਂ 3.5 ਇੰਚ ਦਾ ਇੱਕ ਨਿਸ਼ਾਨ ਇੱਥੇ ਲਾਵਾਂਗੇ ਤੇ 3.5 ਹੀ ਜਿਹੜਾ ਆਪਾਂ ਨੇ ਉੱਪਰ ਨਿਸ਼ਾਨ ਲਾਉਣਾ ਤੇ ਜਿਹੜਾ ਇਹਨੂੰ ਆਪਸ 'ਚ ਆਪਾਂ ਮਿਲਾ ਲਾਂਗੇ। ਹੁਣ ਇੱਥੋਂ ਜਿਹੜੀ ਆਪਾਂ ਨੇ ਇਹਦੀ ਕਾਟ ਪਾਉਣੀ ਹੈਗੀ, ਮੋਢੇ ਦੀ ਹੁੰਦੀ ਹੈਗੀ। ਇਹਨੂੰ ਥੋੜ੍ਹਾ ਇੱਥੋਂ ਨਿਸ਼ਾਨ ਨੂੰ ਅੰਦਰ ਨੂੰ ਲਿਆਵਾਂਗੇ। ਇੱਥੋਂ ਜਿੰਨੀ ਆਪਾਂ ਨੇ ਬਾਜੂ ਰੱਖਣੀ ਹੈਗੀ, ਇਹ ਆਪਾਂ ਪਾਕਿਸਤਾਨੀ ਸਲੀਵਸ ਬਣਾਵਾਂਗੇ। ਇਹਦਾ ਆਪਾਂ ਤੁਹਾਨੂੰ ਤਰੀਕਾ ਦੱਸਾਂਗੇ ਵੀ ਕਿਵੇਂ ਹੈਗਾ। ਇੱਥੇ ਆਪਾਂ 6.5 ਇੰਚ ਰੈਡੀ ਰੱਖਾਂਗੇ ਤੇ ਮਾਰਜਨ ਦੇ ਵਿੱਚ ਜਿਹੜਾ ਹੁਣ ਇੱਥੋਂ ਤੇ ਇੱਥੋਂ ਆ ਜਿਹੜਾ ਆਪਾਂ 3.5 ਇੰਚ ਦੇ ਨਿਸ਼ਾਨ ਲਾਇਆ, ਇੱਥੋਂ ਲੈ ਕੇ ਤੇ ਇੱਥੇ ਤੱਕ ਹੈ ਜਿੰਨਾ ਇਹ ਆ ਰਿਹਾ, ਇਹਦਾ ਸੈਂਟਰ ਲੈਣਾ ਆਪਾਂ ਨੇ। ਇਹ 14.5 ਆ ਰਿਹਾ, ਆਪਾਂ 7.5 ਇੰਚ ਤੇ ਨਿਸ਼ਾਨ ਲਾਵਾਂਗੇ ਇੱਥੇ।
ਇਹ ਆਪਾਂ ਨਿਸ਼ਾਨ, ਸੌਰੀ, ਇੱਥੇ ਥੋੜੀ ਮਿਸਟੇਕ ਹੋ ਗਈ। ਇਹ ਆਪਾਂ ਆਰਮ ਹੋਲ ਦਾ ਨਿਸ਼ਾਨ ਹੈ ਜਿਹੜਾ, ਇਹ ਪੂਰੇ ਆਪਾਂ ਜਿਹੜਾ ਮਾਰਜਨ ਰੱਖਿਆ ਸੀ ਨਾਲ 9 ਇੰਚ ਦਾ, ਉੱਥੇ ਨਿਸ਼ਾਨ ਲਾਇਆ। ਉਸ ਤੋਂ ਬਾਅਦ 'ਚ ਆਪਾਂ ਨੇ ਇੱਥੋਂ ਜਿਹੜਾ ਉਹ ਹੈ ਫਿਟਿੰਗ ਦਾ ਨਿਸ਼ਾਨ ਹੈਗਾ, ਉਹ ਆਪਾਂ ਅਲੱਗ ਲਾਵਾਂਗੇ। ਇਹ ਫਿਟਿੰਗ ਦਾ ਨਹੀਂ ਹੈਗੇ, ਵੈਸੇ ਮੈਂ ਕਾਟ ਪਾਣੀ ਹੈਗੀ। ਨਿਸ਼ਾਨ ਤਾਂ ਸਹੀ ਹੋ ਲੱਗੇ ਨੇ। ਇੱਥੋਂ ਵੀ ਆਪਾਂ ਰੱਖਾਂਗੇ ਜਿਹੜਾ 6 ਇੰਚ ਦਾ। ਇਹਨੂੰ ਇੱਥੋਂ ਮਿਲਾਵਾਂਗੇ ਇਹਦੇ ਨਾਲ। ਇੱਥੇ ਜਿਹੜੀ ਆਪਣੀ ਬਾਜੂ ਜਿਹੜੀ ਰੈਡੀ ਰਹੂਗੀ, 7.75 ਇੰਚ ਤੇ ਨਿਸ਼ਾਨ ਲਾ ਦਾਂਗੇ ਆਪਾਂ। ਇਹ ਆਪਣਾ ਜਿਹੜਾ ਐਕਸਟਰਾ ਮਾਰਜਨ ਹੋ ਗਿਆ, ਉਹ ਹੈਗਾ ਆਪਣਾ। ਹੁਣ ਆਪਾਂ ਜਿਹੜੀ ਬਾਜੂ ਦੀ ਉਹ cutting ਕਰ ਦਾਂਗੇ। ਇਸ ਤਰ੍ਹਾਂ ਜਿਹੜੀ ਆਪਣੀ ਬਾਜੂ ਦੀ ਹੈ ਉਹ cutting ਹੋ ਗਈ ਕੰਪਲੀਟ। ਹੁਣ ਆਪਾਂ ਇਹਨਾਂ ਫਰੰਟ ਜਿਹੜਾ ਵਾ ਕਾਟ ਹੈ ਜਿਹੜੀ ਉਹ ਪਾਵਾਂਗੇ। ਇਹ ਜੇਕਰ ਤੁਸੀਂ ਦੋਨੇ ਬਾਜੂ, ਮੈਂ ਅਲੱਗ-ਅਲੱਗ ਰੱਖੀਆਂ ਨੇ, ਜੇਕਰ ਦੋਨੇ ਇੱਕ ਦੂਸਰੇ ਦੇ ਉੱਪਰ ਵਿਛਾ ਕੇ ਰੱਖੋ, ਫਿਰ ਤਾਂ ਤੁਸੀਂ ਦੋਨੇ ਫਰੰਟ ਵਾਲੇ ਪੀਸ ਲੈ ਕੇ ਉਹਦੀ ਜਿਹੜੀ ਫਰੰਟ ਕਾਟ ਹੈ ਆਰਮ ਹੋਲ ਦੀ ਉਹ ਪਾ ਸਕਦੇ ਹੋ। ਤੇ ਮੈਂ ਹੁਣ ਇਕੱਲੇ ਦੀ ਪਾਵਾਂਗੀ, ਉਹਦੀ ਅਲੱਗ ਪਾਉਂਗੀ ਸੈਕਿੰਡ ਪਾਰਟ ਦੀ। ਤੇ ਆਪਾਂ ਫਰੰਟ ਜਿਹੜੀ ਆਪਣੇ ਆਰਮ ਹੋਲ ਦੀ ਇੰਨੀ ਕਾਟ ਪਾਉਣੀ। ਇਸ ਤਰ੍ਹਾਂ ਬਾਜੂ ਤੇ ਜਿਹੜੀ ਆਪਾਂ ਲਾਈਨਿੰਗ ਆ ਉਹ ਨਹੀਂ ਲਗਾਵਾਂਗੇ। ਇਸ ਤਰ੍ਹਾਂ ਜਿਹੜੀ ਆਪਣੀ ਇਹ cutting ਹੈ ਉਹ ਹੋ ਗਈ ਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। Thank you.